ਆਪਾਂ ਨਰਸਰੀਆਂ ਵਿੱਚ ਫਲਦਾਰ ਬੂਟੇ ਦੇਖਦੇ ਹਾਂ, ਛੋਟੀ ਛੋਟੀ ਥੈਲੀ ਦੇ ਵਿੱਚ ਪਏ ਹੁੰਦੇ ਆ ਤੇ ਇਸ ਤਰੀਕੇ ਨਾਲ ਉਹਨਾਂ ਨੂੰ ਫਲ ਆਇਆ ਹੁੰਦਾ ਗਾ, ਜਾਂ ਜਿਵੇਂ ਇਸ ਤਰੀਕੇ ਨਾਲ ਜਿਵੇਂ ਆਹ ਸਟਾਰ ਫਰੂਟ ਹੈ, ਇਹਨੂੰ ਫਰੂਟ ਆਇਆ ਹੋਊਗਾ। ਇਹ ਕਿਉਂ ਆਉਂਦਾ ਗਾ ਥੈਲੀ ਦੇ ਵਿੱਚ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜੇ ਨੰਬਰ ਤੇ ਜਦੋਂ ਆਪਾਂ ਬੂਟਾ ਜ਼ਮੀਨ ਦੇ ਵਿੱਚ ਲਾ ਦਿੰਦੇ ਹਾਂ ਤੇ ਉਹ ਫਲ ਥੋੜ੍ਹਾ ਜਿਹਾ ਲੇਟ ਕਿਉਂ ਦਿੰਦਾ ਗਾ। ਤੀਜੇ ਨੰਬਰ ਤੇ ਜੇ Grow Bag ਦੇ ਵਿੱਚ ਆਪਾਂ ਫਲਦਾਰ ਬੂਟੇ ਲਾਉਣੇ ਆ ਤੇ ਉਹ ਜਲਦੀ ਫਲ ਕਿਉਂ ਦਿੰਦੇ ਆ। ਚੌਥੇ ਨੰਬਰ ਤੇ ਜੇ ਆਪਾਂ ਵੱਡੀ ਥੈਲੀ ਵਾਲੇ ਦੇ ਵੱਡੇ ਬੂਟੇ ਫਲਦਾਰ ਲੈਂਦੇ ਆ, ਜਿਵੇਂ ਅੰਬ, ਚੀਕੂ ਵੱਡੇ ਲੈਂਦੇ ਆ, ਤੇ ਉਹ ਜਲਦੀ ਫਲ ਕਿਉਂ ਦਿੰਦੇ ਆ, ਇਸ ਬਾਰੇ ਜਿਹੜੀ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਤੁਸੀਂ ਇਸ ਚੈਨਲ ਨੂੰ ਕਰ ਲਓ Subscribe, ਤੇ ਜੇ ਤੁਸੀਂ ਫਲਦਾਰ ਬੂਟੇ ਵਧੀਆ ਕੁਆਲਿਟੀ ਦੇ ਲੈ ਕੇ ਜਾਣਾ ਚਾਹੁੰਦੇ ਆ ਤਾਂ ਤੁਸੀਂ ਆਪਣੇ ਪਿੰਡ ਕੌਣੀ ਆ ਸਕਦੇ ਹੋ। Changi Soch Changi Kheti ਗੂਗਲ ਮੈਪ ਤੇ ਸਰਚ ਕਰਕੇ। ਤੁਸੀਂ ਆਹ ਦੇਖੋ, ਹੁਣ ਆਹ ਛੋਟੇ ਛੋਟੇ ਬੂਟੇ ਆ ਗਏ, ਫਲ ਇਹਨਾਂ ਨੂੰ ਕਿੰਨਾ ਆਇਆ। ਜਿਵੇਂ ਸਟਾਰ ਫਰੂਟ ਇਹਨੂੰ ਜਿਹੜਾ ਫਲ ਲੱਗਦਾ ਆ ਰਿਹਾ ਹੈਗਾ, ਜਿਵੇਂ ਅੰਜੀਰ ਇਹਨੂੰ ਲੱਗਿਆ ਹੋਇਆ ਫਲ ਤੇ ਅਮਰੂਦ ਨੂੰ ਫਲ ਵੀ ਲੱਗਿਆ ਹੋਇਆ, ਤੇ ਵਿੱਚ ਵਿੱਚ ਜਿਵੇਂ ਆਹ ਦੇਖ ਸਕਦੇ ਹੋ ਤੁਸੀਂ ਕਿੰਨੂ ਦੇ ਬੂਟੇ ਆ, ਛੋਟੇ ਬੂਟਿਆਂ ਨੂੰ ਫਲ ਜਿਹੜਾ ਆਇਆ ਹੋਇਆ ਹੈਗਾ। ਤੇ ਚੀਕੂ ਦੇ ਬੂਟੇ ਆ ਤੁਸੀਂ ਦੇਖ ਸਕਦੇ ਆ, ਇਹਨਾਂ ਨੂੰ ਕਿੰਨਾ ਫਲ ਆਇਆ ਹੋਇਆ ਹੈਗਾ। ਇਹਨਾਂ ਨੂੰ ਫਲ ਕਿਉਂ ਜਲਦੀ ਆਇਆ, ਇਹਦਾ ਕਾਰਨ ਮੈਂ ਤੁਹਾਨੂੰ ਸਿੱਧਾ ਸਿੰਪਲ ਦੱਸ ਦਿੰਦਾ। ਆਪਾਂ ਨੂੰ ਐਂ ਹੁੰਦਾ ਵੀ ਜਦੋਂ ਐ ਬੂਟਿਆਂ ਦੇ ਉੱਤੇ ਫਲ ਲੱਗਿਆ, ਛੋਟੇ ਬੂਟਿਆਂ ਨੂੰ ਦਿਖਾਇਆ ਜਾਂਦਾ, ਤੇ ਆਪਣੇ ਮਨ ਦੇ ਵਿੱਚ ਇਹੀ ਹੁੰਦਾ ਵੀ ਇਹੀ ਫਲਦਾਰ ਬੂਟਾ ਅਸੀਂ ਤਾਂ ਭਾਈ ਲੈ ਕੇ ਜਾਣਾ। ਇਹਦਾ ਕਾਰਨ ਫਲ ਜਲਦੀ ਆਉਣ ਦਾ ਕੀ ਹੁੰਦਾ ਵੀ ਇਹ ਬੂਟੇ ਨੂੰ ਜਿਹੜੀ ਤਾਕਤ ਆ ਥੈਲੀ ਦੇ ਵਿੱਚ ਵਾਧੇ ਵਿਕਾਸ ਵਾਸਤੇ ਉਨੀ ਨਹੀਂ ਮਿਲਦੀ। ਜਿਵੇਂ ਆਹ ਛੋਟੀਆਂ ਥੈਲੀਆਂ ਦੇ ਬੂਟੇ ਵਿੱਚ ਬੂਟੇ ਹੁੰਦੇ ਆ, ਇਹਨਾਂ ਦਾ ਜਦੋਂ ਗਰੋਥ ਪੂਰੀ ਹੋ ਜੇ ਥੈਲੀ ਦੇ ਵਿੱਚ, ਜੜਾਂ ਪੂਰੀਆਂ ਬਣ ਜਾਣ, ਉਸ ਤੋਂ ਬਾਅਦ ਇਹ ਫਲ ਦੇਣਾ ਜਲਦੀ ਸ਼ੁਰੂ ਕਰ ਦਿੰਦੇ ਆ, ਕਿਉਂਕਿ ਇਹਨਾਂ ਦੇ ਵਿੱਚ ਵਾਧੇ ਵਿਕਾਸ ਵਾਸਤੇ ਜਿਹੜੀ ਤਾਕਤ ਨਹੀਂ ਹੁੰਦੀ। ਇਹ ਵੀ ਤੁਸੀਂ ਦੇਖਿਆ ਹੋਊਗਾ ਕਈ ਵਾਰੀ ਨਰਸਰੀਆਂ ਵਿੱਚ ਮਸੰਮੀ ਦੀ ਰੁੱਤ ਨਹੀਂ ਹੁੰਦੀ ਤੇ ਮਸੰਮੀਆਂ ਉਦੋਂ ਵੀ ਫਲ ਚੱਕਦੀਆਂ ਆਉਂਦੀਆਂ ਹੁੰਦੀਆਂ, ਜਿਵੇਂ ਤੁਸੀਂ ਉਹ ਫੁੱਲ ਲੱਗੇ ਹੋਏ ਦੇਖ ਸਕਦੇ ਹੋ। ਇਹ ਬਸ ਸਟ੍ਰੈਸ ਮੰਨਦੇ ਆ ਬੂਟੇ ਤੇ ਫਲ ਦੇਣਾ ਜਲਦੀ ਸ਼ੁਰੂ ਕਰ ਦਿੰਦੇ ਆ। ਇੱਕ ਚੀਜ਼ ਤੁਸੀਂ ਹੋਰ ਨੋਟ ਕਰੋ, ਜਿਹੜੇ ਬੂਟੇ ਹੁਣ ਇਸ ਤਰੀਕੇ ਨਾਲ ਥੈਲੀਆਂ ਦੇ ਵਿੱਚ ਹੋਣਗੇ ਨਾ, ਜਿਵੇਂ ਅੰਜੀਰ ਵੇਖਦੇ ਹੁੰਦੇ ਆਪਾਂ ਲੱਗਿਆ ਹੋਇਆ, ਜਿਹੜੇ ਬੂਟੇ ਨੂੰ ਜ਼ਿਆਦਾ ਫਲ ਆਇਆ ਹੋਊਗਾ, ਜਿਵੇਂ ਉਹਨੂੰ ਦੋ ਫਲ ਆਏ ਹੋਏ, ਜੇ ਇੱਕ ਫਲ ਆਇਆ ਹੁੰਦਾ ਨਾਲ ਨਾਲ ਪੱਤਾ ਵੀ ਕੱਢਣਾ ਸੀਗਾ। ਹੁਣ ਆਹ ਦੇਖੋ ਤੁਸੀਂ, ਇਹਨੇ ਪੱਤਾ ਨਹੀਂ ਕੱਢਿਆ ਹੋਇਆ ਤੇ ਇਹਦਾ ਫਲ ਤੇ ਜ਼ੋਰ ਲੱਗ ਰਿਹਾ ਹੈਗਾ। ਜਿਹੜਾ ਵੀ ਬੂਟਾ ਆਪਾਂ ਨਰਸਰੀਆਂ ਵਿੱਚ ਨੋਟ ਕਰੋ ਜੇ ਤੁਸੀਂ, ਜਿਹਨੂੰ ਫਲ ਲੱਗਿਆ ਹੋਊਗਾ ਉਹ ਗਰੋਥ ਘੱਟ ਕਰੂਗਾ ਤੇ ਫਲ ਤੇ ਜ਼ੋਰ ਲਾਈ ਜਾਊਗਾ। ਤੇ ਇਹੀ ਬੂਟਿਆਂ ਨੂੰ ਜੇ ਤੁਸੀਂ ਜ਼ਮੀਨ ਦੇ ਵਿੱਚ ਲਾ ਦੋਗੇ, ਕਈ ਭਰਾ ਹੁੰਦੇ ਆ ਵੀ ਬੂਟੇ ਲੈ ਕੇ ਜਾਂਦੇ ਆ ਤੇ ਉਹਨਾਂ ਦੇ ਮਨ ਦੇ ਵਿੱਚ ਇਹ ਵੀ ਹੁੰਦਾ ਵੀ ਯਾਰ ਸਾਨੂੰ ਦੋ ਤਿੰਨ ਸਾਲ ਹੋ ਗਏ ਬੂਟੇ ਲੱਗੇ ਨੂੰ ਤੇ ਹਜੇ ਉਹਨੂੰ ਫਲ ਨਹੀਂ ਆਇਆ ਹੈਗਾ। ਜਿਵੇਂ ਛੋਟੀ ਥੈਲੀ ਵਾਲੇ ਬੂਟੇ, ਵੱਡੇ ਥੈਲੀ ਵਾਲੇ ਤਾਂ ਸਾਲ ਦੇ ਵਿੱਚ ਵੀ ਦੇ ਹੀ ਦਿੰਦੇ ਹੈਗੇ। ਉਹਦੇ ਵਿੱਚ ਕਈ ਵਰਾਇਟੀਆਂ ਹੁੰਦੀਆਂ ਗਾ, ਜਿਵੇਂ ਅਮਰੂਦ ਸਾਲ ਡੇਢ ਸਾਲ 'ਚ ਦੇ ਦਿੰਦਾ ਗਾ। ਜੇ ਤੁਸੀਂ ਮੰਨ ਲਓ ਨਿੰਬੂ ਦੇ ਬੂਟੇ ਲੈ ਕੇ ਜਾਂਦੇ ਹੋ ਜਾਂ ਅੰਜੀਰ ਲੈ ਕੇ ਜਾਂਦੇ ਹੋ, ਉਹ ਵੀ ਸਾਲ ਦੇ ਵਿੱਚ ਵਿੱਚ ਫਲ ਦੇ ਦਿੰਦੇ ਆ। ਕੁਛ ਕੁ ਬੂਟੇ ਹੁੰਦੇ ਆ ਥੈਲੀਆਂ ਦੇ ਵਿੱਚ ਜਲਦੀ ਫਲ ਆਇਆ ਹੁੰਦਾ ਤੇ ਪਰ ਜਦੋਂ ਆਪਾਂ ਜ਼ਮੀਨ ਦੇ ਵਿੱਚ ਲਾਉਣੇ ਆ, ਉਹ ਕੀ ਕਾਰਨ ਬਣਦਾ ਉਹਨਾਂ ਦਾ, ਉਹ ਫਿਰ ਵਾਧੇ ਵਿਕਾਸ ਤੇ ਪੂਰਾ ਜ਼ੋਰ ਲਾਉਂਦੇ ਆ। ਜੇ ਆਪਣੀ ਜ਼ਮੀਨ ਵਧੀਆ, ਆਪਾਂ ਟੋਆ ਤਿਆਰ ਕਰਕੇ ਵਧੀਆ ਬੂਟਾ ਲਾਇਆ ਨਾ, ਉਹ ਸਭ ਤੋਂ ਪਹਿਲਾਂ ਆਪਣੀ ਗਰੋਥ ਪੂਰੀ ਕਰਨਗੇ। ਜਦੋਂ ਗਰੋਥ ਕਰਤੀ, ਫਿਰ ਉਹ ਸਾਲ ਡੇਢ ਸਾਲ ਦੋ ਸਾਲਾਂ ਦੇ ਵਿੱਚ ਵਿੱਚ ਜਾਂ ਢਾਈ ਬੂਟਿਆਂ ਦੇ ਬੂਟਿਆਂ ਦੀ ਕੁਆਲਿਟੀ ਦੇ ਹਿਸਾਬ ਨਾਲ, ਵਰਾਇਟੀ ਦੇ ਹਿਸਾਬ ਨਾਲ ਦੋ ਸਾਲ ਢਾਈ ਸਾਲ ਦੇ ਵਿੱਚ ਵਿੱਚ ਫਲ ਦੇਣਾ ਸ਼ੁਰੂ ਕਰ ਦਿੰਦੇ ਆ। ਇਸ ਕਰਕੇ ਜਿਹੜੇ ਵੀ ਬੂਟੇ ਲੈ ਕੇ ਜਾਂਦੇ ਆ ਭਰਾ, ਜਾਂ ਕਿਤੋਂ ਵੀ ਤੁਸੀਂ ਲੈ ਕੇ ਆਉਣੇ ਆ, ਜੇ ਗਰੋਥ ਕਰੀ ਜਾਂਦੇ ਆ ਤਾਂ ਬਹੁਤ ਵਧੀਆ ਗੱਲ ਆ।
ਤੇ ਫਲ ਉਹ ਜ਼ਰੂਰ ਦੇਣਗੇ, ਥੋੜ੍ਹਾ ਲੇਟ ਦੇ ਦੇਣਗੇ। ਇੰਨਾ ਜ਼ਰੂਰ ਹੁੰਦਾ ਵੀ ਆਪਾਂ ਨੂੰ ਬੂਟੇ ਜਿੱਥੋਂ ਆਪਾਂ ਲੈਂਦੇ ਹਾਂ ਉਹਦੀ ਕੁਆਲਿਟੀ ਇੱਕ ਨੰਬਰ ਹੋਣੀ ਚਾਹੀਦੀ ਆ। ਨਹੀਂ ਆਮ ਆਪਾਂ ਨੂੰ ਜ਼ਿਆਦਾ ਜਿਹੜਾ ਚੱਕਰ ਪੈਂਦਾ ਕੁਆਲਿਟੀ ਦਾ ਪੈਂਦਾ। ਕਈਆਂ ਦੇ ਹੁੰਦੇ ਆ ਵੀ ਅੱਠ ਅੱਠ ਸਾਲ ਹੋ ਗਏ ਬੂਟੇ ਲੱਗਿਆਂ ਨੂੰ ਜਾਂ ਸੱਤ ਸੱਤ ਸਾਲ ਉਹਨੂੰ ਲੱਗਦੇ ਹੀ ਕੁਛ ਨਹੀਂ, ਉਹ ਕੁਆਲਿਟੀ ਦਾ ਫਰਕ ਪੈਂਦਾ। ਆਪਣੇ ਬੂਟਿਆਂ ਦੀ ਫਲ ਦੀ ਗਰੰਟੀ ਹੁੰਦੀ ਆ। ਤੇ ਜਿਹੜੇ ਬੂਟੇ ਆਪਾਂ ਹੁਣ Grow ਬੈਗਾਂ ਵਿੱਚ ਲਾਉਣੇ ਆ, ਉਹ ਜਲਦੀ ਫਲ ਕਿਉਂ ਦਿੰਦੇ ਆ? ਜਦੋਂ ਆਪਾਂ Grow Bag ਦੇ ਵਿੱਚ ਬੂਟਾ ਲਾ ਦਿੰਦੇ ਆ, ਉਹਦੀ ਜਿਹੜੀ ਜਗ੍ਹਾ ਹੁੰਦੀ ਆ Grow Bag ਦੀ, ਜਿਵੇਂ ਅਠਾਰਾਂ ਬਾਈ ਅਠਾਰਾਂ ਵਾਲੇ 'ਚ ਲੱਗਦਾ ਜਾਂ ਚੌਵੀ ਬਾਈ ਚੌਵੀ ਵਾਲੇ 'ਚ ਲੱਗਦਾ ਗਾ, ਉਹਦੀ ਜਿਹੜੀ ਜਗ੍ਹਾ ਹੁੰਦੀ ਆ, ਆਪਾਂ ਚੰਗੀ ਮਿੱਟੀ ਵਧੀਆ ਪਾ ਕੇ ਤਿਆਰ ਕਰਦੇ ਆ ਤੇ ਗਰੋਥ ਕਰਕੇ ਨਾ ਜਲਦੀ ਜਲਦੀ ਤੇ ਛੇਤੀ ਛੇਤੀ ਫਲ ਦੇ ਦਿੰਦਾ ਉਹ। ਕਿਉਂਕਿ ਉਹਦਾ ਜੇ ਆਪਾਂ ਉਹੀ ਬੂਟਾ ਬਰਾਬਰ ਜ਼ਮੀਨ ਦੇ ਵਿੱਚ ਲਾਵਾਂਗੇ ਤੇ ਇੱਕ ਬੂਟਾ ਆਪਾਂ Grow Bag ਦੇ ਵਿੱਚ ਲੱਗਿਆ ਹੋਇਆ, ਜਿਹੜਾ Grow Bag ਵਾਲਾ ਉਹ ਵੀ ਜਲਦੀ ਫਲ ਦੇਊਗਾ, ਕਿਉਂਕਿ ਉਹਦਾ ਵਾਧਾ ਵਿਕਾਸ ਵੀ ਓਨਾ ਕੁ ਹੋਊਗਾ ਜਿੰਨੀ ਕੁ ਆਪਣੀ ਜ਼ਮੀਨ ਦੇ ਵਿੱਚ ਤਾਕਤ ਆ। ਤੇ ਜਿਹੜਾ ਆਪਣਾ ਬਾਹਰ ਲੱਗਿਆ ਹੋਇਆ ਹੈਗਾ ਜ਼ਮੀਨ ਦੇ ਵਿੱਚ, ਉਹ ਇੱਕੋ ਦਮ ਗਰੋਥ ਕਰੂਗਾ ਤੇ ਫਿਰ ਫਲ ਦੇਣ ਲੱਗੂਗਾ। ਤੇ ਜੇ ਆਪਾਂ ਹੁਣ ਵੱਡੇ ਬੂਟੇ ਤੁਸੀਂ ਅੰਬਾਂ ਦੇ ਦੇਖ ਰਹੇ ਹੋ ਜਾਂ ਵੱਡੇ ਬੂਟੇ ਚੀਕੂ ਦੇ ਦੇਖ ਰਹੇ ਹੋ, ਇਹ ਜਦੋਂ ਆਪਾਂ ਜ਼ਮੀਨ ਦੇ ਵਿੱਚ ਲਾ ਦਿੰਦੇ ਆ ਤੇ ਅਗਲੇ ਸਾਲ ਹੀ ਫਲ ਦੇਣਾ ਸ਼ੁਰੂ ਕਿਉਂ ਕਰਦੇ ਆ? ਕਿਉਂਕਿ ਇਹਨਾਂ ਦੀ ਬੂਟਿਆਂ ਦੀ ਉਮਰ ਢਾਈ ਤਿੰਨ ਸਾਲ ਹੁੰਦੀ ਆ, ਸਾਢੇ ਤਿੰਨ ਸਾਲ ਵੀ ਹੋ ਜਾਂਦੀ ਥੈਲੀ ਦੇ ਵਿੱਚ। ਉਹਦੇ ਥੈਲੀ ਦੇ ਵਿੱਚ ਜ਼ਿਆਦਾ ਉਮਰ ਹੋਣ ਕਾਰਨ ਉਹਨਾਂ ਦੀ ਜਿਹੜੇ ਜੜਾਂ ਆ, ਵਾਧਾ ਵਿਕਾਸ ਫੁੱਲ ਹੋ ਜਾਂਦਾ ਗਾ। ਤੇ ਜਦੋਂ ਆਪਾਂ ਇਹਨੂੰ ਜ਼ਮੀਨ ਦੇ ਵਿੱਚ ਲਾ ਦਿੰਦੇ ਆ, ਫਿਰ ਉਹ ਫਲ ਜਲਦੀ ਦਿੰਦੇ ਆ। ਜਿਵੇਂ ਮੰਨ ਲਓ ਹੁਣ ਤੁਸੀਂ ਅੰਬ ਦਾ ਬੂਟਾ ਲਾਤਾ ਤੇ ਗਾਂਹ ਉਹਨੇ ਮਾਰਚ ਅਪ੍ਰੈਲ ਦੇ ਵਿੱਚ ਵਧੀਆ ਫਲ ਚੱਕ ਲੈਣਾ। ਕਿਉਂ ਚੱਕਣਾ ਗਾ? ਪਰ ਚੱਕੂ ਓਨਾ ਹੀ ਉਹ ਜਿੰਨੀ ਕੁ ਸਮਰੱਥਾ ਉਹ। ਇਹ ਨਹੀਂਗਾ ਮੰਨ ਲਓ ਵੀ ਆਪਾਂ ਨੂੰ ਦਸ ਕਿੱਲੋ ਅੰਬ ਲੱਗੇ ਹੋਣਗੇ ਉਹਦੇ 'ਚ, ਜਿੱਡਾ ਕੁ ਬੂਟਾ ਉੱਤੋਂ ਉਹਦੇ ਟਾਹਣੀਆਂ ਆਈਆਂ ਜਿੰਨੀਆਂ ਕੁ, ਜਿੰਨਾ ਕੁ ਹੈਵੀ ਬੂਟਾ ਗਾ, ਓਨਾ ਕੁ ਉਹਨੂੰ ਫਲ ਆ ਜਾਣਾ ਗਾ। ਜਦੋਂ ਉਹਨੂੰ ਬੂਟੇ ਨੂੰ ਆਪਾਂ ਅਗਲੇ ਸਾਲ ਵੇਖਾਂਗੇ, ਜੋ ਦੂਜਾ ਸਾਲ ਜਾਂ ਤੀਜਾ ਸਾਲ ਹੋ ਗਿਆ, ਉਹੀ ਬੂਟਾ ਫਿਰ ਫਲ ਜਿਹੜਾ ਦੁੱਗਣਾ ਤਿੱਗਣਾ ਕਰ ਦਿੰਦਾ ਗਾ। ਉਹਦਾ ਵਾਧਾ ਵਿਕਾਸ ਵੀ ਵਧੀਆ ਹੋ ਜਾਂਦਾ ਤੇ ਫਲ ਵੀ ਜ਼ਿਆਦਾ ਦੇਣਾ ਸ਼ੁਰੂ ਕਰ ਦਿੰਦਾ। ਜਿਹੜੇ ਜ਼ਿਆਦਾ ਛੋਟੇ ਬੂਟੇ ਲਾਉਣੇ ਆ ਆਪਾਂ, ਜਿਵੇਂ ਚੀਕੂ ਵਗੈਰਾ ਦੇ, ਜਿਵੇਂ ਆਹ ਤੁਸੀਂ ਸਾਈਜ਼ ਦੇਖ ਸਕਦੇ ਆ, ਜਿਵੇਂ ਆਹ ਚੀਕੂ ਦਾ ਸਾਈਜ਼, ਆਪਾਂ ਜ਼ਿਆਦਾ ਛੋਟੇ ਬੂਟੇ ਲਾਵਾਂਗੇ ਇਹ ਫਿਰ ਛੇਤੀ ਫਲ ਨਹੀਂ ਦਿੰਦੇ, ਇਹ ਤਾਂ ਪੰਜ ਪੰਜ ਛੇ ਛੇ ਸਾਲ ਵੀ ਖੜ੍ਹੇ ਰਹਿਣਗੇ। ਤੇ ਜੇ ਆਪਾਂ ਜਿਵੇਂ ਆਹ ਬੂਟਾ ਆਪਾਂ ਦਿੰਦੇ ਹਾਂ ਤਿੰਨ ਕੁ ਸੌ ਰੁਪਈਏ ਦਾ, ਇਹਨੂੰ ਮਤਲਬ ਦੋ ਕੁ ਸਾਲਾਂ ਦੇ ਵਿੱਚ ਵਿੱਚ, ਢਾਈ ਸਾਲਾਂ ਦੇ ਵਿੱਚ ਜਾਂ ਤਿੰਨ ਸਾਲਾਂ ਦੇ ਵਿੱਚ ਫਲ ਇਹਨੂੰ ਵਧੀਆ ਲੱਗਣ ਲੱਗ ਜੂਗਾ ਭਰਮਾਂ। ਤੇ ਜਿਹੜੇ ਹੁਣ ਵੱਡੇ ਬੂਟੇ ਆ ਚੀਕੂ ਦੇ, ਉਹਨਾਂ ਨੂੰ ਤਾਂ ਫਲ ਸਮਝ ਲਓ ਵੀ ਅਗਲੇ ਸਾਲ ਵਧੀਆ ਆਊਗਾ। ਇਸ ਕਰਕੇ ਜੇ ਤੁਸੀਂ ਛੋਟੇ ਬੂਟੇ ਲਾਉਣੇ ਆ, ਜੇ ਸਬਰ ਜਿਹਾ ਹੈਗਾ ਆਪਣੇ ਦੇ ਵਿੱਚ, ਤਾਂ ਫਿਰ ਤੁਸੀਂ ਛੋਟੇ ਬੂਟੇ ਲਾ ਲਓ। ਨਹੀਂ ਆਮ ਜੇ ਵੱਡੇ ਬੂਟੇ ਲੈ ਕੇ ਜਾਣੇ ਤਾਂ ਵੱਡੇ ਬੂਟੇ ਵੀ ਆਪਣੇ ਕੋਲ ਮਿਲ ਜਾਂਦੇ ਆ। ਇਹ ਜਾਣਕਾਰੀ ਦੇਣ ਦਾ ਮੇਰਾ ਮਕਸਦ ਇਹ ਸੀਗਾ ਵੀ ਆਪਾਂ ਨੂੰ ਪਤਾ ਲੱਗੇ। ਕਈ ਭਰਾ ਕਹਿ ਦਿੰਦੇ ਯਾਰ ਵੀ ਤੁਸੀਂ ਉਹੀ ਬੂਟੇ ਦਿਓ ਜਿਨ੍ਹਾਂ ਨੂੰ ਫਲ ਲੱਗਿਆ ਹੋਇਆ ਹੈਗਾ। ਤੁਸੀਂ ਇਹ ਦੇਖੋ, ਜਿਨ੍ਹਾਂ ਨੂੰ ਫਲ ਨਹੀਂ ਲੱਗਿਆ ਹੋਇਆ ਹੈਗਾ, ਉਹ ਆ ਦੇਖੋ ਤੁਸੀਂ ਗਰੋਥ ਕਰੀ ਜਾਂਦੇ ਹੈਗੇ ਬੂਟੇ, ਆ ਪੱਤੇ ਕੱਢੀ ਜਾਂਦੇ ਨਵੇਂ, ਉਹ ਬੂਟੇ ਗਰੋਥ ਕਰਦੇ ਆ ਜਿਹਨੂੰ ਫਲ ਨਾ ਆਵੇ। ਬਸ ਆਪਾਂ ਨੂੰ ਸਬਰ ਦੀ ਲੋੜ ਆ। ਤੇ ਜੇ ਮੰਨ ਲਓ ਹੁਣ ਕਿੰਨੂ, ਮਸੰਮੀ, ਮਾਲਟੇ ਦੇ ਬੂਟੇ ਲੈ ਜਾਂਦੇ ਆ ਆਪਾਂ, ਤੇ ਆਪਣੇ ਜੇ ਵਧੀਆ ਗਰੋਥ ਕਰੀ ਜਾਂਦੇ ਆ ਨਾ ਬੂਟੇ, ਉਹ ਦੋ ਸਾਲ ਗਰੋਥ ਹੀ ਕਰਨਗੇ, ਫਿਰ ਫਲ ਦੇਣਗੇ। ਕਈ ਵਾਰੀ ਕੀ ਹੁੰਦਾ ਗਾ, ਆਪਣੇ ਬੂਟੇ ਜਾ ਕੇ ਜਿਵੇਂ ਅੰਬ ਦੇ ਬੂਟੇ ਵੀ ਲੈ ਜਾਂਦੇ ਆ ਤੇ ਉਹ ਚੱਲਦੇ ਘੱਟ ਹੁੰਦੇ ਆ, ਗਰੋਥ ਘੱਟ ਕਰਦੇ ਆ, ਵੀ ਤੁਰਦੇ ਹੀ ਨਹੀਂਗੇ, ਉਹ ਫਲ ਨਹੀਂ ਦਿੰਦਾ ਗਾ ਛੇਤੀ। ਜਿਹੜਾ ਬੂਟਾ ਘਰੇ ਜਾ ਕੇ ਤੁਹਾਡੇ ਪੱਤੇ ਕੱਢਣ ਲੱਗ ਗਿਆ, ਸਮਝ ਲਓ ਉਹ ਬਹੁਤ ਵਧੀਆ ਚੱਲਿਆ ਹੋਇਆ ਬੂਟਾ ਤੇ ਉਹਨੂੰ ਜਲਦੀ ਫਲ ਆਊਗਾ। ਇਸ ਤਰੀਕੇ ਨਾਲ ਹੋਰ ਵੀਡੀਓ ਦੇਖਣਾ ਚਾਹੁੰਦੇ ਸਾਡੇ ਜਾਣਕਾਰੀ ਵਾਲਿਆਂ, ਤੁਸੀਂ ਸਾਨੂੰ Subscribe ਫੋਲੋ ਕਰ ਸਕਦੇ ਹੋ। ਫਲਦਾਰ ਬੂਟੇ ਸਾਡੇ ਕੋਲੋਂ ਆ ਕੇ ਤੁਸੀਂ ਲਿਜਾ ਸਕਦੇ ਹੋ।
ਤੇ ਜੇ ਤੁਸੀਂ ਵੱਡੇ ਬੂਟੇ ਮੰਗਾਉਣੇ ਆ ਤਾਂ ਅਸੀਂ ਭੇਜ ਵੀ ਦਿੰਦੇ ਆ ਇਕੱਠੇ ਬੂਟੇ। ਤੇ ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਚੰਗੀ ਲੱਗੀ ਨੂੰ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।